Gurdaspur ਦੇ ਟਿੱਬਰੀ ਇਲਾਕੇ 'ਚ ਇਹ Search operation ਦੋ ਸ਼ੱਕੀ ਲੋਕਾਂ ਦੇ ਦੇਖੇ ਜਾਣ ਤੋਂ ਬਾਅਦ ਹੈ। ਗੰਨੇ ਦੇ ਖੇਤਾਂ 'ਚ ਫੌਜੀ ਵਰਦੀ 'ਚ ਦੋ ਲੋਕਾਂ ਦੇ ਦੇਖੇ ਜਾਣ ਤੋਂ ਬਾਅਦ ਕਿਸਾਨ ਸਤਨਾਮ ਸਿੰਘ ਨੇ ਜਾਣਕਾਰੀ ਆਪਣੇ ਪਰਿਵਾਰ ਨੂੰ ਦਿੱਤੀ। ਪੁਲਿਸ ਨੂੰ ਸੂਚਨਾ ਦਿੱਤੇ ਜਾਣ ਤੋਂ ਬਾਅਦ ਆਲਾ ਅਫਸਰ ਮੌਕੇ ਤੇ ਪਹੁੰਚੇ। ਸ਼ੱਕੀਆਂ ਦੀ ਭਾਲ ਲਈ ਸਾਰਾ ਇਲਾਕਾ ਪੁਲਿਸ ਨੇ ਘੇਰ ਲਿਆ। ਟਿੱਬਰੀ ਇਲਾਕਾ ਗੁਰਦਾਸਪੁਰ ਕੈਂਟ ਦੇ ਬਿਲਕੁਲ ਨੇੜੇ ਹੈ। ਮੌਕੇ ਤੇ ਗੁਰਦਾਸਪੁਰ ਦੇ ਐਸਐਸਪੀ ਗੁਰਪ੍ਰੀਤ ਸਿੰਘ ਤੂਰ ਅਤੇ ਡਿਪਟੀ ਕਮਿਸ਼ਨਰ ਅਭਿਨਵ ਤ੍ਰਿਖਾ ਵੀ ਪਹੁੰਚੇ।
ਤੇ ਉਹ ਕਮਾਦ ਚੋਂ ਨਹੀਂ ਖੜਾਕ ਮਾੜਾ ਮਾੜਾ ਹੁੰਦਾ ਮੁੰਡਿਆ। ਦੋ ਬੰਦੇ ਆ ਕੇ ਉਹਨਾਂ ਨੇ ਬਿਲਕੁਲ ਹੀ ਬੰਨੇ ਤੋਂ ਚੜ੍ਹਨ ਲੱਗੇ ਤੇ ਫੌਜੀ ਵਰਦੀ ਪਾਈ ਆ। ਉਹ ਆ ਕੇ ਤੇ ਸਾਡੇ ਲਾਗੇ ਖਲੋ ਗਏ ਆ। ਉਹ ਜਿਸ ਵੇਲੇ ਖਲੋ ਗਿਆ ਤਾਂ ਅਸੀਂ ਪੱਠੇ ਵੱਢਣੇ ਉੱਥੇ ਦਾਤੀਆਂ ਛੱਡਤੀਆਂ। ਨਾ ਉਹ ਸਾਡੇ ਨਾਲ ਕੋਈ ਆ, ਨਾ ਅਸੀਂ ਉਹਨਾਂ ਨਾਲ ਕੋਈ ਆ। ਉਹ ਜਦੋਂ ਹੌਲੀ ਨਾਲ ਪਸਾਹ ਵਾਪਸ ਹੋਏ ਆ ਨਾ, ਉਸ ਤੋਂ ਬਾਅਦ ਅਸੀਂ ਉਹ ਕਮਾਦ ਚ ਵੜ ਗਿਆ, ਅਸੀਂ ਥੋੜੇ ਥੋੜੇ ਖਿਸਕ ਕੇ ਪਸਾਹ ਹੋ ਗਏ। ਉਹ ਵੀ ਸਾਡੇ ਵੱਲ ਵੇਖ ਕੇ ਸਹਿਕ ਦੇ ਸਹਿਕ ਦੇ ਕਮਾਦ ਚ ਵਾਪਸ ਵੜ ਬੈਗ ਨੂੰ ਨਾ ਵਰਦੇ ਇਹੋ ਜਿਹੇ ਕੋਟ ਜੇ ਪਾਏ ਮੋਟੇ ਮੋਟੇ ਵੀ ਜਿਹੜੇ ਚੰਗੇ ਲੱਦੇ ਜੇ, ਹੋਰ ਕੁਝ ਨਹੀਂ ਦੇਖਿਆ।
ਕਿੱਦਾਂ ਦੇ?
ਹੈ ਬੰਦੇ ਹੀ ਪਤਾ ਨਹੀਂ ਹੁਣ ਚੋਰ ਅੱਤਵਾਦੀ ਆ ਕਿ ਸਮਗਲਰ ਆ।